ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਲੱਗ ਗਈ ਜੀ ਲਸਣ ਦੀ ਪਟਾਈ ਹੋ ਗਈ ਸ਼ੁਰੂ। ਪੱਟ ਤਾਂ ਇੱਕ ਕਿਆਰਾ ਤਾਂ ਦੋ ਕੁ ਰਹਿ ਗਏ, ਇਹ ਅਲੱਗ ਰੱਖਿਆ ਬੀਜ ਆਪਾਂ ਨੇ। ਕਿਆ ਲਾਉਣਾ ਬਾਂਸੀ ਇੱਥੇ? ਭਿੰਡੀ, ਤੋਰੀ। ਅੰਬਾਂ ਪਰ ਵੀ ਐਤਕੀ ਪੂਰਾ ਕੋਹਰਾ, ਫਲ ਲੱਗੂਗਾ ਐਨ ਪੂਰਾ। ਉਹ ਜਿਹੜਾ ਪਹਿਲਾਂ ਪੱਟੇ ਉਹਨੂੰ ਅਲੱਗ ਰੱਖੀਂ।
ਉਹ ਤਾਂ ਅਲੱਗ ਹੈ।
ਉਹ ਬੀਜ ਕੰਮ ਦਾ ਉਹ। ਜੌਆਂ ਦੀ ਵੀ ਤਿਆਰੀ ਆ ਬਸ ਵੱਢਣੇ ਦੀ, ਐਨ ਪੱਕ ਗਏ। ਇਹਨਾਂ ਨੂੰ ਪਾਣੀ ਸਿਰਫ ਇੱਕੋ ਲਾਇਆ ਆਪਾਂ ਨੇ ਇਸ ਵਾਰ। ਜੇ ਪਾਣੀ ਲਾ ਦਿੰਦੇ ਨਾ, ਇਹਨਾਂ ਨੇ ਗਿਰ ਜਾਣਾ ਤਾਂ। ਐਨ ਖੜੇ ਆ ਹੁਣ, ਕਿਤੇ ਮਾੜੀ ਮੋਟੀ ਤੱਗੀ ਆ ਜਿਹੜੀ ਗਿਰ ਗਈ, ਨਹੀਂ ਤਾਂ ਸਭ ਖੜੇ ਆ। ਆਹ ਲਿਆਂਦਾ ਆਪਾਂ ਨੇ ਪੁਰਜਾ ਕੱਲ੍ਹ, ਵਧੀਆ ਚੀਜ਼ ਲੱਗੀ ਯਾਰ ਮੈਨੂੰ ਤਾਂ, ਮੈਂ ਕੱਲ੍ਹ ਦਾ ਹੀ ਦੱਬੀ ਫਿਰਦਾ ਇਹਨੂੰ। ਦੂਏ ਤਾਂ ਮੈਨੂੰ ਲੱਗਦਾ ਹੁਣ ਖੜਨ ਗਈ। ਇੱਕ ਮੋਟਰਸਾਈਕਲ ਤਾ ਆਪਣੇ ਕੋਲ CD deluxe, ਉਹ ਆਪਣਾ ਇਹਨਾਂ ਨੇ 30,000 ਦਾ ਕੱਟ ਲਿਆ। ਉਹਨੂੰ ਅਸੀਂ ਵੇਚਦੇ ਤੇ ਕੱਦੇ, ਕੋਈ 25 ਕਹਿੰਦਾ, ਕੋਈ 22 ਕਹਿੰਦਾ, ਕੋਈ 30 ਕਹਿੰਦਾ, 23 ਕਹਿੰਦਾ, ਸੌਰੀ। ਉਹਨਾਂ ਨੇ 30,000 ਦਾ ਕੱਟ ਲਿਆ। 20,000 ਰੁਪਇਆ ਹੋਰ ਪਿਆ, 5,000 ਰੁਪਏ ਇਹਦੇ ਪਰ ਡਿਸਕਾਊਂਟ ਆ। ਵਧੀਆ ਜੁਗਾੜ ਮਿਲ ਗਿਆ। ਤੇ ਇਹਦੇ ਕੋਈ ਫੰਕਸ਼ਨ, ਇੱਕ ਤਾਂ ਕਰੂਜ਼ ਸਿਸਟਮ ਹੈ ਇਹਦੇ, ਤੇ ਆਹ ਇੱਕ, ਦੋ, ਤਿੰਨ ਮੋਡ ਆ ਇਹਦੇ 'ਚ, ਆਪਣੇ ਸਪੀਡ ਵਧਾਉਣੀ ਆ ਤੇ ਰਿਵਰਸ ਵੀ ਚੱਲਦੀ ਆ ਇਹ, ਬੈਕ ਥੋੜ੍ਹੀ ਥੋੜ੍ਹੀ ਹੁੰਦੀ ਰੇਸ 'ਚ। ਵਧੀਆ ਚੀਜ਼ ਆ ਮੇਰੇ ਹਿਸਾਬ ਨਾਲ ਤਾਂ, ਬਹੁਤੇ ਪੈਸੇ ਵੀ ਨਹੀਂ ਹੈਗੇ, ਵਧੀਆ ਚੀਜ਼ ਆ। ਸਨਕੋਰ ਔਰ ਨਾ ਐਟਰਾਜਨ ਕਰੀ ਤੀ ਆਪਾਂ ਨੇ ਗੰਨੇ ਪਰ ਪਰਸੋਂ, ਐਨ ਪੈਰ ਕੱਢਦਾ ਜੇ ਦੇਖੋ ਪੈੜਾਂ। ਵਾਕਈ ਅਸਰ ਆ ਬਾਈ, ਜਿਹੜਾ ਖੰਡੀ ਖੁੰਡੀ ਤੀ ਸਭ ਫੂਕਤੀ, ਐਨ ਸਾਫ਼ ਪਿਆ ਸਿਆੜਾਂ ਦੇ ਸਿਆੜ। ਬਾਕੀ ਹੁਣ ਥੋੜ੍ਹਾ ਜਿਹਾ ਇਹੀ ਆ ਵੀ ਆਪਾਂ ਨੂੰ ਗਿੱਲਾ ਰੱਖਣਾ ਪੈਣਾ, ਫਿਰ ਹੋਰ ਅਸਰ ਲੰਬਾ ਰੱਖੂਗੀ। ਤੇ ਸਨਕੋਰ ਔਰ ਐਟਰਾਜਨ ਪਾਏ ਤੇ ਬਾਅਦ ਫਿਰ ਇਹਨੂੰ ਸੁੰਡੀ ਪੈਂਦੀ ਆ ਕਿ ਹੁਣ ਜਿਵੇਂ ਕਿ ਮੌਸਮ ਵੀ ਚੇਂਜ ਹੋ ਗਿਆ, ਗਾਹਾਂ ਜਦ ਦੱਖਣ ਚੱਲਣਾ, ਉਹ ਆਪਾਂ ਨੇ ਕੋਰਾਜਨ ਲਿਆਂਦੀ ਪਈ ਆ, ਉਹ ਕਰ ਦੇਣੀ ਫਿਰ ਸਿਆੜੀ ਸਿਆੜੀ। ਯਾਨੀ ਕਿ ਸਾਫ਼ ਪਿਆ ਗੰਨਾ ਜਮਾਂ ਹੀ। ਕਿਆ ਵੱਢਣਾ? ਕੁਛ ਨਹੀਂ ਵੱਢਣਾ ਹੈਗਾ। ਨਾ, ਕੁਛ ਨਹੀਂ ਵੱਢਣਾ।
ਸੁੱਖਾ, ਸੁੱਖਾ।
ਉਹ ਸੁੱਖੇ, ਸੁੱਖੇ ਦੇ ਬੂਟੇ ਵੱਢ ਦੀਂ ਬਾਂਸੀ ਯਾਰ। ਦੇਖੋ ਸਾਡਾ ਬੰਦਾ ਗਡਾਈ ਕਰਦਾ।
ਆ ਦਿਖਾ ਦੇ, ਵੀਡੀਓ ਬਣਾ ਕੇ ਦਿਖਾ ਦੇ।
ਦਿਖਾਉਣੀ ਓ ਪੈਣੀ ਆ।
ਦੇਖ ਲੈ ਹੈ। ਪੁੱਛਿਆ ਇਹਨੂੰ, ਇਹ ਤੈਨੂੰ ਸੁਣਨਾ ਨਹੀਂ ਹੈਗਾ।
ਹਾਂ, ਮਾਰੀ ਮਾਰੀ ਖੋਦ ਮਾਰੀ ਇਹਦੇ। ਲੈ।